ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ।
ਸੰਗਤ ਹੁੱਲੜਬਾਜੀ ਨਾ ਕਰੇ। ਟਰੈਕਟਰ ਟਰਾਲੀਆਂ ਵਾਲੇ ਆਰਾਮ ਨਾਲ ਪ੍ਰੇਮ ਸਦਕਾ ਤੇ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਾ ਸ਼ਹੀਦਾਂ ਨੂੰ ਆਪਣਾ ਮਸਤਕ ਕਰਨ।
ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਰਾਹੀ। ਸੇਵਾ ਵੱਖ-ਵੱਖ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਜੇਕਰ ਮਨ ਵਿੱਚ ਵਿਸ਼ਵਾਸ ਹੋਵੇ, ਸੇਵਾ ਕਰਨ ਦਾ ਜਜ਼ਬਾ ਹੋਵੇ ਤੇ ਸੇਵਾ ਕੀਤੀ ਜਾ ਸਕਦੀ ਹੈ। ਹੋਰ ਵੀ ਜੋ ਲੰਗਰ ਦੀ ਸੇਵਾ ਹੁੰਦੀ ਹੈ, ਉਸ ਤੋਂ ਇਲਾਵਾ ਵੀ ਜੋ ਹੈ ਸੇਵਾ ਕੀਤੀ ਜਾ ਸਕਦੀ ਹੈ। ਤੇ ਇੱਕ ਇਹੋ ਜਿਹੀ ਸੇਵਾ ਦੀ ਗੱਲ ਕਰਾਂਗੇ। ਇਹ ਵੀਰ ਜਿਹੜੇ ਖੜੇ ਨੇ, ਇੱਕ ਵੱਖਰੀ ਜਿਹੀ ਸੇਵਾ ਕਰ ਰਹੇ ਨੇ। ਜਿਹੜੀ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਜਾ ਰਹੀ ਹੈ, ਉਹਨਾਂ ਦੀ ਜਿਹੜਾ ਗੱਡੀਆਂ ਨੇ ਜੇਕਰ ਉਹ ਰਾਹ ਵਿੱਚ ਖਰਾਬ ਹੋ ਜਾਂਦੀਆਂ ਨੇ, ਟਰੈਕਟਰ ਟਰਾਲੀਆਂ ਨੇ ਜੇਕਰ ਖਰਾਬ ਹੋ ਜਾਂਦੀਆਂ ਨੇ, ਤੇ ਇਹਨਾਂ ਵੱਲੋਂ ਇੱਕ ਲੰਗਰ ਜਿਹੜਾ ਉਹਨਾਂ ਸੇਵਾ ਦਾ ਕੀਤਾ ਗਿਆ ਹੈ ਕਿ ਰਿਪੇਅਰਿੰਗ ਜਿਹੜੀ ਹੈ ਇਹਨਾਂ ਦੀ ਮੁਫਤ ਜਿਹੜਾ ਕੀਤੀ ਜਾਂਦੀ ਹੈ। ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਇਸ਼ਪ੍ਰੀਤ ਸਿੰਘ, ਮਿਸ਼ਨ ਸੇਵਾ ਜਥਾ ਦੁਗਰੀ ਦਾ ਮੈਂ ਸੇਵਾਦਾਰ ਹਾਂ।
ਪਿਛਲੇ ਤਿੰਨ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਲੰਗਰ ਲਗਾਇਆ ਤੁਸੀਂ ਕਿ ਫ੍ਰੀ ਸਰਵਿਸ ਦਾ, ਤੇ ਅੱਜ ਕੀ ਚੌਥਾ ਸਾਲ ਹੈ। ਕੀ ਮਨ ਵਿੱਚ ਆ ਰਿਹਾ ਕਿ ਲਗਾਤਾਰ ਇਹ ਸੇਵਾ ਅੱਗੇ ਵਧੀ ਜਾ ਰਹੀ ਹੈ?
ਹਾਂਜੀ, ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦਾਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕਰਨ ਜਾ ਰਹੀਆਂ ਸੰਗਤਾਂ ਨੂੰ ਮੇਰੇ ਵੱਲੋਂ ਅਤੇ ਮਿਸ਼ਨ ਸੇਵਾ ਜਥਾ ਦੁਗਰੀ ਲੁਧਿਆਣਾ ਦੀ ਸਮੁੱਚੀ ਟੀਮ ਵੱਲੋਂ ਤੇ ਹਰਮਨ ਮੋਟਰ ਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਨ ਦੇ ਵਿੱਚ ਖਿਆਲ ਇਦਾਂ ਆਇਆ, ਇੱਕੀ ਤਰੀਕ ਤੋਂ ਅਠਾਈ ਤਰੀਕ ਤੱਕ ਅਸੀਂ ਸੋਚਿਆ ਵੀ ਯਾਰ ਕਿਉਂ ਨਾ ਹਰਮਨ ਮੋਟਰ ਦੇ ਵੱਲੋਂ ਸੰਗਤਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਕੋਈ ਚੀਜ਼ ਦੀ ਸੁਵਿਧਾ ਦੇ ਸਕਦੇ ਹਾਂ ਤੇ ਆਪਾਂ ਕਿਸ ਤਰੀਕੇ ਦੇ ਸਕਦੇ। ਫਿਰ ਅਸੀਂ ਸੋਚਿਆ ਵੀ ਹੱਥੀਂ ਕਿਰਤ ਕਰਨੀ ਆਉਂਦੀ ਹੈ, ਗੱਡੀਆਂ ਸਰਵਿਸ ਕਰਨੀਆਂ ਆਉਂਦੀ ਹੈ, ਕਿਉਂ ਨਾ ਅਸੀਂ ਇਸ ਚੀਜ਼ ਦਾ ਹੀ ਲੰਗਰ ਨਾ ਲਾ ਦਈਏ। ਤੇ ਅਸੀਂ ਪਿਛਲੇ ਤਿੰਨ ਸਾਲ ਜਦੋਂ ਪਹਿਲੇ ਲਾਇਆ ਸੀ ਤੇ ਗੁਰੂ ਮਹਾਰਾਜ ਦੀ ਬਹੁਤ ਮਿਹਰ ਸੀ, ਤੇ ਅੱਜ ਜਦੋਂ ਅਸੀਂ ਸ਼ੁਰੂ ਕੀਤਾ ਤੇ ਅੱਜ ਚੌਥਾ ਸਾਲ ਹੈ। ਤੁਹਾਡੇ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਦਾ ਸਹਿਯੋਗ ਦਿੱਤਾ, ਤੇ ਸਹਿਯੋਗ ਦੇ ਨਾਲ ਅੱਜ ਜਿਹੜੀ ਸੇਵਾ ਚੱਲ ਰਹੀ ਹੈ, ਬਹੁਤ ਹੀ ਬਹੁਤ ਹੀ ਤੁਹਾਨੂੰ ਕਹਿ ਦਈਏ ਵੀ ਬਹੁਤ ਸੰਗਤਾਂ ਦੇ ਫੋਨ ਆ ਰਹੇ ਆ ਤੇ ਸੰਗਤਾਂ ਦੇ ਇੰਨੀ ਖੁਸ਼ੀ ਹੁੰਦੀ ਆ ਵੀ ਸੰਗਤਾਂ ਦੀਆਂ ਕੋਈ ਨਾ ਕੋਈ ਸਾਨੂੰ ਕਿਸੇ ਤਰੀਕੇ ਦਾ ਯਾਦ ਕਰਦੀਆਂ। ਪਰ ਇੱਕ ਗੱਲ ਦੀ ਦੁੱਖ ਵੀ ਹੈ, ਸਾਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਬਹੁਤ ਫੋਨ ਆ ਰਹੇ ਆ। ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਕੋਈ ਮਕੈਨਿਕ ਵੀਰ ਜੁੜਨਾ ਚਾਹੁੰਦਾ, ਸਾਡੇ ਨਾਲ ਉਹ ਵੱਧ ਤੋਂ ਵੱਧ ਜੁੜਨ, ਕਿਉਂਕਿ ਦੇਖੋ ਅਸੀਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਤਾਂ ਅਸੀਂ ਸਾਂਭ ਲਿਆ, ਮੇਨ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਆ।
ਅੱਗੇ ਵੀ ਜੇ ਸਰਹੰਦ ਹੋਇਆ, ਖੰਨਾ ਹੋਇਆ, ਉਸ ਤੇ ਵੀ ਲੋੜ ਪੈ ਸਕਦੀ ਹੈ, ਉਹਨਾਂ ਉਹਨਾਂ ਦੇ ਮਕੈਨਿਕ ਭਰਾਵਾਂ ਨੂੰ ਵੀ ਬੇਨਤੀ ਕਰੋ।
ਬਿਲਕੁਲ ਪੈ ਬਿਲਕੁਲ, ਮੈਂ ਮਕੈਨਿਕ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਮਕੈਨਿਕ ਭਰਾ ਜਿੰਨਾ ਵੱਧ ਤੋਂ ਵੱਧ ਜੁੜ ਸਕਦੇ ਆ, ਇਸ ਤੋਂ ਅਗਲਾ ਰਾਬਤਾ ਸਾਡੇ ਨਾਲ ਕਾਇਮ ਕਰੋ। ਆਪਾਂ ਸਾਰੇ ਰਲ ਮਿਲ ਕੇ ਆਪਾਂ ਸਹਿਯੋਗ ਦਈਏ ਤੇ ਆਪਾਂ ਇਸ ਤਰੀਕੇ ਦੀ ਸੇਵਾ ਨਿਭਾਈਏ। ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ, ਮਕੈਨਿਕ ਵੀਰ ਸਾਡੇ ਨਾਲ ਬਹੁਤ ਜੁੜਨ, ਜਿਹਦੇ ਕਿਉਂਕਿ ਸਭ ਤੋਂ ਵੱਡੀ ਲੋੜ ਮਕੈਨਿਕ ਵੀਰਾਂ ਦੀ ਹੈ ਇਸ ਟਾਈਮ।
ਛੋਟੇ ਵੀਰ, ਜੇ ਤੁਸੀਂ ਰਿਪੇਅਰਿੰਗ ਕਰਦੇ ਹੋ, ਸਰਵਿਸ ਕਰਦੇ ਹੋ, ਕੀ ਕੀ ਉਹਦੇ ਵਿੱਚ ਤੁਸੀਂ ਮਤਲਬ ਜਿਵੇਂ ਸੰਗਤ ਨੂੰ ਕੀ ਸੁਵਿਧਾ ਦਿੰਦੇ ਹੋ ਕਿ ਮਤਲਬ ਜਿਵੇਂ ਕੋਈ ਇੰਜਨ ਵਿੱਚ ਖਰਾਬੀ ਆ ਗਈ, ਕੋਈ ਪਾਰਟਸ ਖਰਾਬ ਹੋ ਗਿਆ, ਤੇ ਆਪਣੇ ਵੱਲੋਂ ਪਾਰਟਸ ਵੀ ਅਵੇਲੇਬਲ ਕਰਾਉਂਦੇ ਹੋ ਜਾਂ ਮਤਲਬ ਸਿਰਫ ਅ, ਉਹਦੀ ਸਰਵਿਸ ਕਰਦੇ ਹੋ, ਫਿਟਿੰਗ ਕਰਦੇ ਹੋ, ਠੀਕ ਕਰਦੇ ਹੋ?
ਅਸੀਂ ਜਿਹੜੀ ਗੱਡੀਆਂ ਦੀ ਸਰਵਿਸ ਰੱਖੀ ਹੈ ਇਸ ਵਾਰ, ਪਹਿਲੇ ਤਾਂ ਫਤਿਹਗੜ੍ਹ ਸਾਹਿਬ ਜਾਣ ਦੀ ਧਰਤੀ ਤੋਂ ਉੱਪਰੋਂ ਰੱਖੀ ਹੈ। ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਜੇ ਕੋਈ ਵੀਰ ਗੱਡੀਆਂ ਦੀ ਸਰਵਿਸ ਕਰਾਉਣਾ ਚਾਹੁੰਦਾ ਉਹ, ਉਸ ਤੋਂ ਬਾਅਦ ਜੇ ਕਿਸੇ ਵੀਰ ਦੀ ਬੈਲਟ ਟੁੱਟ ਜਾਂਦੀ ਹੈ, ਖੁਦਾ ਨਾ ਖਾਸਤਾ ਟਾਇਰ ਪੈਂਚਰ ਹੋ ਜਾਂਦਾ, ਉਹ ਚੀਜ਼ ਅਸੀਂ ਪ੍ਰੋਪਰ ਸੇਵਾ ਕੀਤੀ ਹੈ। ਤੇ ਹੋਰ ਜੇ ਕੋਈ ਵੱਡਾ ਫਾਲਟ ਪੈਂਦਾ ਫਿਰ ਉਸ ਚੀਜ਼ ਨੂੰ ਸੋਚਿਆ ਜਾਊਗਾ, ਕਿਉਂਕਿ ਵੱਡਾ ਫਾਲਟ ਜਿਹਦਾ ਘਰੋਂ ਹੀ ਇੰਜਨ ਖਰਾਬ ਹੋਇਆ ਤੇ ਉਹ ਇੱਥੇ ਆ ਕੇ ਫਰੀ ਸੁਵਿਧਾ ਭਾਲੇ, ਉਸ ਚੀਜ਼ ਨਹੀਂ ਕਰ ਸਕਦੇ।
ਤੁਸੀਂ ਦੱਸ ਰਹੇ ਸੀ ਕਿ ਜੇਕਰ ਜਿਹੜੀ ਸੰਗਤ ਜਾਣਾ ਚਾਹੁੰਦੀ ਹੈ ਜਾਂ ਉਹਨਾਂ ਦੀ ਗੱਡੀ ਵਿੱਚ ਖਰਾਬੀ ਹੈ, ਤੁਸੀਂ ਸ- ਮਤਲਬ ਜਾਣ ਤੋਂ ਪਹਿਲਾਂ, ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੀ ਰਿਪੇਅਰਿੰਗ ਦਾ ਵੀ ਐਤਕੀ ਕੁਛ ਰੱਖਿਆ?
ਨਹੀਂ, ਅਸੀਂ ਨਾ ਇਸ ਵਾਰ ਮੋਬਾਈਲ ਵੈਨ ਲਿਆਂਦੀ ਹੈ, ਜਿਹਦੇ ਤੋਂ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਸੇ ਹੀ ਜਗ੍ਹਾ ਦੇ ਉੱਪਰ ਗੱਡੀਆਂ ਦੀ ਸਰਵਿਸ ਕਰ ਰਹੇ ਹਾਂ। ਸ਼ਰਤ ਇੱਕ ਹੈ, ਉਹਦੇ ਤੇ ਨਿਸ਼ਾਨ ਸਾਹਿਬ ਲੱਗਾ ਹੋਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਜਿਹੜੀ ਗੱਡੀਆਂ ਦੀ ਸਰਵਿਸ ਹੈ ਉਹ ਸਿਰਫ ਸਰਵਿਸ ਕਰਨੀ ਹੈ, ਨਾ ਕਿ ਅਸੀਂ ਉਹਦਾ ਇੰਜਨ ਠੀਕ ਕਰਨਾ ਤੇ ਨਾ ਕਿ ਅਸੀਂ ਉਹਦਾ ਕੁਝ ਕਰਨਾ। ਗੱਡੀਆਂ ਦੀ ਸਰਵਿਸ ਕਰਨੀ ਹੈ, ਉਹ ਚੀਜ਼ ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰਨਾ।
ਅੱਛਾ ਵੀਰੇ, ਛੋਟੇ ਵੀਰ ਖੜਾ ਹੈ, ਛੋਟਾ ਬੱਚਾ ਖੜਾ ਹੈ, ਤੁਸੀਂ ਵੀ ਇਸ ਠੰਡ ਦੇ ਵਿੱਚ ਖੜੇ ਹੋ ਸੜਕ ਦੇ ਉੱਤੇ। ਗੱਡੀਆਂ ਨੂੰ ਅਸੀਂ ਦੇਖਿਆ ਤੁਸੀਂ ਹੱਥ ਦੇ ਕੇ ਕੱਢ ਵੀ ਰਹੇ ਸੀ, ਲੰਗਰ ਦੀ ਸੇਵਾ ਵੀ ਉੱਥੇ ਚੱਲ ਰਹੀ ਹੈ, ਉਸ ਵਾਸਤੇ ਵੀ ਉਹਨਾਂ ਨੂੰ ਕਹਿ ਰਹੇ ਸੀ ਰੁਕੋ, ਸੇਵਾ ਅ, ਲੰਗਰ ਛਕ ਕੇ ਜਾਓ। ਤੁਹਾਨੂੰ ਕਿੱਦਾਂ ਲੱਗ ਰਿਹਾ? ਕਿਉਂਕਿ ਤੁਹਾਡੇ ਛੋਟੇ ਬੱਚੇ ਦੀ ਗੱਲ ਕਰੀਏ ਤੇ ਜਿਹੜਾ ਜਿਨ੍ਹਾਂ ਨੇ ਸ਼ਹੀ- ਸ਼ਹਾਦਤ ਦਿੱਤੀ ਆ, ਉਹਨਾਂ ਨੂੰ ਵੀ ਯਾਦ ਕਰਦੇ ਹੋਗੇ ਤੁਸੀਂ, ਕਿੰਨੀ ਛੋਟੀ ਉਮਰ ਵਿੱਚ ਉਹਨਾਂ ਨੇ ਧਰਮ ਦੀ ਖਾਤਰ ਆਪਣੀ ਬਲੀਦਾਨ ਕੀਤਾ। ਕਿੱਦਾਂ ਲੱਗ ਰਿਹਾ ਹੁਣ ਉਹਨਾਂ ਨੂੰ ਯਾਦ ਕਰਕੇ ਸੇਵਾ ਕਰ ਰਹੇ?
ਵਧੀਆ ਲੱਗ ਰਿਹਾ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਦੁੱਧ ਦਾ ਲੰਗਰ ਲਾਈਦਾ ਵਾ ਤੇ ਫਤਿਹਗੜ੍ਹ ਸਾਹਿਬ ਜਾਣੀਆਂ ਸੰਗਤਾਂ ਲਈ ਦੁੱਧ ਦਾ ਲੰਗਰ ਲਾਈਦਾ। ਤੇ ਮੈਂ ਫ- ਮਾਤਾ ਗੁਜਰੀ ਸਾਹਿਬ ਜੀ ਦੇ ਉੱਪਰ ਦੋ ਲਾਈਨਾਂ ਹੀ ਬੋਲ ਸਕਦਾ। ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ ਜਿਹੜਾ ਅਤੀ ਧਰਮ ਲਈ ਵਾਰ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਉਹ ਅੱਗ ਦੀ ਰੱਖਿਆ ਕਰਨ ਗਿਆ।
ਤੁਸੀਂ ਵੀ ਵੀਰ ਇੱਥੇ ਖੜੇ ਹੋ, ਕਿੱਦਾਂ ਲੱਗ ਰਿਹਾ ਸੇਵਾ ਨਿਭਾ ਰਹੇ ਹੋ ਕਿ ਜੇਕਰ ਕਿਸੇ ਦੀ ਗੱਡੀ ਖਰਾਬ ਹੁੰਦੀ ਹੈ ਉਸ ਉਸ ਨੂੰ ਨਾਲ ਜਾ ਕੇ ਤੁਸੀਂ ਠੀਕ ਕਰਦੇ ਹੋ, ਦੁੱਧ ਦਾ ਲੰਗਰ ਵੀ ਲਗਾਇਆ ਹੈ, ਕਿੱਦਾਂ ਲੱਗ ਰਿਹਾ ਸੇਵਾ ਕਰਕੇ? ਕਿੰਨਾ ਕੁ ਮਨ ਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਚਲੋ ਜਿਹੜੇ ਸੰਗਤਾਂ ਇੰਨੇ ਦੂਰੋਂ ਦੁਰਾਡੇ ਆਉਂਦੀਆਂ ਨੇ, ਜੇਕਰ ਉਹ ਰਾਹ ਵਿੱਚ ਪਰੇਸ਼ਾਨ ਨੇ, ਉਹਨਾਂ ਦੀ ਉਹਨਾਂ ਨੂੰ ਜੋ ਹੈ ਉਹਨਾਂ ਦੀ ਗੱਡੀਆਂ ਦੀ ਮੁਰੰਮਤ ਕਰਕੇ ਉਹਨਾਂ ਨੂੰ ਰਾਹ ਤੱਕ ਪਹੁੰਚਾਉਂਦੇ ਹੋ ਕਿ ਚਲੋ ਤੁਸੀਂ ਜਾ- ਯਾਤਰਾ ਕਰਨ ਜਾ ਰਹੇ ਹੋ, ਤੁਹਾਡੀ ਯਾਤਰਾ ਸਫਲ ਹੋਵੇ।
ਸੰਗਤ ਦੀ ਸੇਵਾ ਕਰਕੇ ਦੇਖੋ, ਥੋੜਾ ਜਿਹਾ ਤਾਂ ਆਪਾਂ ਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਹਾਂ ਵੀ ਅਸੀਂ ਚਲੋ ਕਿਸੇ ਦੇ ਕੰਮ ਆ ਸਕੇ ਜਾਂ ਕੁਝ ਆਪਾਂ ਸਵਾਰ ਸਕੀਏ, ਠੀਕ ਹੈ। ਤੇ ਦੂਸਰਾ ਇਹ ਹੈਗਾ ਕਿ ਜਿਵੇਂ ਆਪਾਂ ਦੁੱਧ ਦਾ ਲੰਗਰ ਲਾਇਆ ਹੋਇਆ ਜੀ, ਇਹ ਵੀ ਸੰਗਤ ਦੀ ਅਸੀਸਾਂ ਸਦਕਾ ਹੀ ਲੱਗਦਾ ਹੈਗਾ ਤੇ ਆਪਾਂ ਇਸੇ ਤਰ੍ਹਾਂ ਸੇਵਾ ਨਿਭਾ ਰਹੇ ਹਾਂ ਇੱਕੀ ਤੋਂ ਅਠਾਈ ਤਰੀਕ ਤੱਕ, ਤੇ ਅਠਾਈ ਤਰੀਕ ਨੂੰ ਅਸੀਂ ਇੱਥੇ ਵੱਡੇ ਪੱਧਰ ਦੇ ਉੱਤੇ ਲੰਗਰ ਲਾਵਾਂਗੇ, ਜਿਹਦੇ ਵਿੱਚ ਬ੍ਰੈਡ ਟੋਸਟ ਹੋਏਗਾ ਤੇ ਤੁਹਾਨੂੰ ਦੁੱਧ ਚਾਹ ਦਾ ਲੰਗਰ ਪੂਰਾ ਦਿਨ ਅਵੇਲੇਬਲ ਹੋਊਗਾ।
ਤੁਸੀਂ ਤਾਂ ਬ੍ਰੈਡ ਟੋਸਟ ਦਾ ਲੰਗਰ ਲਗਾ ਰਹੇ ਹੋ, ਪੀਜੇ ਦੇ ਲੰਗਰ ਔਰ ਵੱਖਰੇ ਵੱਖਰੇ ਚੀਜ਼ਾਂ ਦੇ ਜਿਹੜੇ ਲੰਗਰ ਅੱਜ ਕੱਲ੍ਹ ਉਹ ਤੇ ਵੀ ਵਿਵਾਦ ਵਿਵਾਦ ਛਿੜਿਆ ਹੋਇਆ ਹੈ।
ਹਾਂਜੀ।
ਤੇ ਕੀ ਅਸੀਂ ਮਤਲਬ ਖਾਣ ਪੀਣ ਜਾਂਦੇ ਹਾਂ ਕਿ ਗੁਰੂ ਦੇ ਘਰ ਜਾ ਰਹੇ ਹਾਂ?
ਦੇਖੋ, ਇਹ ਵੀ ਗੁਰੂ ਸਾਹਿਬ ਦੀ ਅਸੀਸਾਂ ਹੈਗੀਆਂ ਨੇ। ਇਦਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਬੰਦੇ ਨੂੰ ਕਰਨਾ ਚਾਹੀਦਾ ਕਿ ਹਾਂ ਵੀ ਪੀਜ਼ੇ ਦਾ ਨਾ ਲਗਾਓ ਜਾਂ ਇਹ ਨਾ ਲਗਾਓ। ਆਪਣੀ ਖੁਸ਼ੀ ਨਾਲ ਤੁਸੀਂ ਜੋ ਵੀ ਲਾ ਰਹੇ ਹੋ, ਸਭ ਚੰਗੀਆਂ ਚੀਜ਼ਾਂ ਨੇ। ਜੇ ਤੁਹਾਨੂੰ ਇਦਾਂ ਫੀਲ ਹੁੰਦਾ ਕਿ ਸਿਹਤ ਲਈ ਨਹੀਂ ਠੀਕ ਹੈਗਾ, ਤੁਸੀਂ ਨਾ ਛਕੋ ਜੀ, ਕੋਈ ਗੱਲ ਨਹੀਂ। ਤੁਸੀਂ ਖੀਰ ਛਕ ਲਓ, ਦੁੱਧ ਛਕ ਲਓ, ਹੋਰ ਵੀ ਪ੍ਰਕਾਰ ਦੇ ਲੰਗਰ ਹੈਗੇ ਨੇ, ਪਰ ਇਦਾਂ ਕਿਸੇ ਨੂੰ ਰੋਕ ਟੋਕ ਨਹੀਂ ਕਰਨੀ ਚਾਹੀਦੀ।
ਮਤਲਬ ਤੁਹਾਡੇ ਤੁਹਾਡੀ ਨਜ਼ਰ ਵਿੱਚ ਜਿਹੜੇ ਵੱਖਰੇ ਵੱਖਰੇ ਪੀਜੇ ਪੀਜੇ ਲਗਾ ਲਏ, ਬਰਗਰ ਲਗਾ ਰਹੇ, ਨੂਡਲ ਲਗਾ ਰਹੇ, ਉਹ ਲੰਗਰਾਂ ਵਿੱਚ ਆਉਂਦੇ ਨੇ?
ਇਹ ਵੀ ਦੇਖੋ ਭਾਵਨਾ ਹੈਗੀ ਉਹਨਾਂ ਦੀ ਕਿ ਹਾਂ ਵੀ ਉਹ ਆਪਣੀ ਭਾਵਨਾ ਨਾਲ ਤੇ ਲਾ ਰਹੇ ਨੇ, ਲੰਗਰ 'ਚ ਆਉਂਦੇ ਜਾਂ ਨਹੀਂ ਆਉਂਦੇ ਉਹ ਤਾਂ ਇੱਕ ਅਲੱਗ ਵਿਸ਼ਾ ਹੋ ਗਿਆ, ਪਰ ਜੇ ਕੋਈ ਸੇਵਾ ਦੀ ਭਾਵਨਾ ਨਾਲ ਆ ਰਿਹਾ ਤਾਂ ਮੇਰੇ ਹਿਸਾਬ ਨਾਲ ਕੋਈ ਚੀਜ਼ ਗਲਤ ਨਹੀਂ ਹੈਗੀ।
ਜਿਹੜੇ ਨੌਜਵਾਨ ਦੇਖੇ ਹੋਣਗੇ ਤੁਸੀਂ ਟਰੈਕਟਰ ਟਰਾਲੀਆਂ, ਤੁਸੀਂ ਵੀ ਰੋਡ ਤੇ ਖੜੇ ਹੋ, ਕਈ ਟਰੈਕਟਰ ਟਰਾਲੀਆਂ ਵਿੱਚ ਡੀਜੇ ਵਜਾਏ ਜਾਂਦੇ, ਗਾਣੇ ਵਜਾ ਰਹੇ ਹੁੰਦੇ ਨੇ, ਨੋ ਅਹ ਮਤਲਬ ਵੱਖਰੇ ਵੱਖਰੇ ਜਿਹੜੇ ਮਤਲਬ ਹੁ- ਹੁੱਲੜਬਾਜ਼ੀ ਕਰਦੇ ਜਾਂਦੇ ਨੇ।
ਹੁੱਲੜਬਾਜ਼ੀ ਕਰ
ਉਹਨਾਂ ਉਹਨਾਂ ਭਰਾਵਾਂ ਨੂੰ, ਛੋਟੇ ਤੁਹਾਡੇ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਹੁੱਲੜਬਾਜ਼ੀ ਵਗੈਰਾ ਨਾ ਕਰੋ, ਇਹਦੇ ਨਾਲ ਮਿਸ ਹੈਪਨਿੰਗ ਵਗੈਰਾ ਹੁੰਦੀ ਹੈ। ਅਸੀਂ ਦੇਖਦੇ ਹਾਂ ਕਿ ਹਾਂ ਵੀ ਜਦੋਂ ਸੰਗਤ ਵਗੈਰਾ ਜਾਂਦੀ ਹੈਗੀ ਹੈ, ਹੋਲੇ ਮਹੱਲੇ ਤੇ ਵੀ ਜਾਂਦੀ ਹੈ, ਆਹ ਚੀਜ਼ਾਂ ਕਾਫੀ ਘਟਨਾਵਾਂ ਹੋਣ ਲੱਗ ਗਈਆਂ ਹੋਈਆਂ ਨੇ।
ਰੇਸ ਲਗਾਉਂਦੇ ਨੇ, ਟਰੈਕਟਰਾਂ ਦੀ ਰੇਸਾਂ ਲਗਾਉਂਦੇ ਨੇ, ਕਿ ਉਹ ਪਿਛਲੇ ਹੁਣ ਦਿਨ ਐਕਸੀਡੈਂਟ ਵੀ ਹੋਇਆ ਇੱਕ ਇਸ ਤਰ੍ਹਾਂ ਦਾ।
ਹਾਂਜੀ, ਉਹ ਚੀਜ਼ ਬਹੁਤ ਗਲਤ ਹੈਗੀ। ਅਸੀਂ ਇਹੀ ਬੇਨਤੀ ਕਰਨਾ ਚਾਹਾਂਗੇ ਨੌਜਵਾਨ ਭਰਾਵਾਂ ਨੂੰ ਕਿ ਤੁਸੀਂ ਜਾਬਤੇ ਦੇ ਵਿੱਚ ਰਹੋ ਤੇ ਪਿਆਰ ਨਾਲ ਜਾਓ ਤਾਂ ਕਿ ਤੁਸੀਂ ਵੀ ਅਸੀਸਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਕਿ ਸੰਗਤ ਹੁੱਲੜਬਾਜ਼ੀ ਨਾ ਕਰੇ, ਟਰੈਕਟਰ ਟਰਾਲੀਆਂ ਵਾਲੇ ਆਰਾਮ ਨਾਲ ਪ੍ਰੇਮ ਸਦਕਾ ਤੇ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਾ ਸ਼ਹੀਦਾਂ ਨੂੰ ਆਪਣਾ ਮਸਤਕ ਕਰਨ ਤੇ ਆਪਣੇ ਪਿਆਰ ਸਦਭਾਵਨਾ ਜਾਣ ਕੇ ਰਾਹ 'ਚ ਕੋਈ ਤੰਗ ਪਰੇਸ਼ਾਨ ਨਾ ਹੋਵੇ।
ਤੁਸੀਂ ਵੀ ਸੰਗਤ ਇੱਥੋਂ ਲੰਘਦੀ ਹੈ ਤਾਂ ਉਹਨਾਂ ਨੂੰ ਬੇਨਤੀ ਇਸ ਤਰ੍ਹਾਂ ਦੀ ਕਰਦੇ ਹੋ ਕਿ ਬਈ ਕੋਈ ਇਸ ਤਰ੍ਹਾਂ ਦਾ ਹੁੱਲੜਬਾਜ਼ੀ ਨਾ ਕਰੋ, ਪਿਆਰ ਨਾਲ ਜਾਓ, ਲੰਗਰ ਛਕੋ, ਆਰਾਮ ਨਾਲ ਜਾਓ?
ਹਾਂਜੀ, ਅਸੀਂ ਵੀ ਵੱਧ ਤੋਂ ਵੱਧ ਸੁਨੇਹਾ ਦਿੰਦੇ ਹਾਂ ਜੀ ਕਿ ਵੱਧ ਤੋਂ ਵੱਧ ਕੀ ਸੰਗਤ ਆਪਣੇ ਆਪਣੇ ਕੋਈ ਰਾਹ 'ਚ ਪਰੇਸ਼ਾਨੀ ਨਾ ਹੋਵੇ, ਕੋਈ ਦਿੱਕਤ ਨਾ ਹੋਵੇ, ਆਰਾਮ ਨਾਲ ਆਪਣੇ ਪਿਆਰ ਸਦਕਾ ਜਾਣ ਆਪਣੇ ਤੇ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦੇ ਜੀ ਨੂੰ ਨਤਮਸਤਕ ਕਰਨ, ਧਰਤੀ ਤੇ ਜਾ ਕੇ ਨਤਮਸਤਕ ਕਰਨ।
ਬਿਲਕੁਲ, ਇਹ ਦੇਖਿਆ ਤੁਸੀਂ ਇੱਕ ਵੱਖਰੀ ਜਿਹੜੀ ਮਿਸ਼ਨ ਸੇਵਾ ਜੱਥਾ ਸੁਸਾਇਟੀ ਜਿਹੜੀ ਹੈ, ਉਹਨਾਂ ਵੱਲੋਂ ਦੁਗਰੀ ਵੱਲੋਂ ਜੋ ਹੈ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ। ਚੌਥੇ ਸਾਲ ਵਿੱਚ ਇਹ ਉਪਰਾਲਾ ਇਹਨਾਂ ਦਾ ਪੁੱਜ ਚੁੱਕਿਆ ਹੈ। ਜਿਹੜੇ ਵਾਹਨ, ਜਿਹੜੇ ਗੱਡੀਆਂ ਜਿਹੜੀਆਂ ਨੇ, ਟਰੈਕਟਰ ਟਰਾਲੀਆਂ ਜਿਹੜੀਆਂ ਨੇ, ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੀਆਂ ਨੇ, ਉਹਨਾਂ ਦੀ ਅ, ਜੇਕਰ ਕੋਈ ਦਿੱਕਤ ਆਉਂਦੀ ਹੈ, ਅ, ਰਾਹ ਵਿੱਚ ਖਰਾਬ ਹੁੰਦੇ ਨੇ, ਤੇ ਇਹ ਮੌਕੇ ਤੇ ਪਹੁੰਚ ਕੇ ਉਹਨੂੰ ਜਾ ਕੇ ਰਿਪੇਅਰਿੰਗ ਕਰਦੇ ਨੇ, ਠੀਕ ਕਰਦੇ ਨੇ, ਤਾਂ ਕਿ ਸੰਗਤ ਜਿਹੜੀ ਹੈ ਆਪਣੇ ਗੁਰੂ ਘਰ ਜਾ ਕੇ ਨਤਮਸਤਕ ਹੋ ਸਕੇ। ਕਿੱਦਾਂ ਦਾ ਉਪਰਾਲਾ ਲੱਗਿਆ, ਕਮੈਂਟ ਬਾਕਸ ਵਿੱਚ ਜੋ ਹੈ ਉਸ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਹੀ, Great Punjab TV, Ludhiana.